ਵਾਂਗੂ ਪਾਬਲੋ ਦੇ ਨੋਟਾਂ ਦੀ ਆ ਧੂਣੀ ਸੇਕਣੀ।
ਵਾਂਗੂ ਪਾਬਲੋ ਦੇ ਨੋਟਾਂ ਦੀ ਆ ਧੂਣੀ ਸੇਕਣੀ।
ਵਾਂਗੂ ਪਾਬਲੋ ਦੇ ਨੋਟਾਂ ਦੀ ਆ ਧੂਣੀ ਸੇਕਣੀ।
ਕਹਿੰਦੇ ਨੇ ਪਾਬਲੋ ਠੰਡ ਤੋਂ ਬਚਣ ਲਈ ਨੋਟਾਂ ਨੂੰ ਅੱਗ ਲਾ ਕੇ ਸੇਕਦਾ ਹੁੰਦਾ ਸੀ।
Pablo Escobar.
ਸੋ ਆਖਿਰ ਕੌਣ ਹੈ ਇਹ ਪਾਬਲੋ ਜਿਸ ਦਾ ਜ਼ਿਕਰ ਚੀਮਾ ਬਾਈ ਨੇ ਆਪਣੇ ਗਾਣੇ 'ਚ ਕੀਤਾ? ਯਾਰੋ, ਪਾਬਲੋ ਕੋਲੰਬੀਆ ਦਾ ਬਹੁਤ ਵੱਡਾ ਡਰੱਗ ਲਾਰਡ ਹੋਇਆ, ਜਿਸ ਨੇ ਲਗਭਗ 4000 ਬੰਦਾ ਮਰਾ ਦਿੱਤਾ ਸੀ। ਯਾਰੋ, ਪਾਬਲੋ ਐਸਕੋਬਾਰ ਦਾ ਜਨਮ 1 ਦਸੰਬਰ 1949 ਨੂੰ ਕੋਲੰਬੀਆ ਵਿੱਚ ਇੱਕ ਗਰੀਬ ਪਰਿਵਾਰ ਘਰੇ ਹੋਇਆ। ਸ਼ੁਰੂ ਵਿੱਚ ਪਾਬਲੋ ਕਬਰ ਦੇ ਪੱਥਰ ਵੇਚਦਾ ਸੀ ਤੇ ਫਿਰ ਉਸਨੇ ਹੌਲੀ-ਹੌਲੀ ਫੇਕ ਲਾਟਰੀਆਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਫਿਰ ਕਾਰਾਂ ਚੋਰੀ ਕਰਨ ਲੱਗਾ। ਇਸ ਤੋਂ ਬਾਅਦ ਉਸਨੇ ਕਈ ਕ੍ਰਿਮੀਨਲਾਂ ਵਾਲੇ ਕੰਮ ਕੀਤੇ ਤੇ ਲਾਸਟ ਵਿੱਚ ਉਹ ਕਿਸੇ ਲਈ ਡਰੱਗ ਡਿਲੀਵਰੀ ਦਾ ਕੰਮ ਕਰਨ ਲੱਗਾ ਤੇ ਜਦੋਂ ਉਹ ਕੋਕੀਨ ਡੀਲਰ ਨੂੰ ਮਿਲਿਆ ਤਾਂ ਕਿਸੇ ਗੱਲ ਕਰਕੇ ਉਸ ਦਾ ਕਤਲ ਕਰ ਦਿੱਤਾ। ਇਹ ਪਾਬਲੋ ਦਾ ਪਹਿਲਾ ਕਤਲ ਸੀ ਤੇ ਉਸ ਸਮੇਂ ਪਾਬਲੋ ਨੂੰ ਡਰੱਗ ਦੀ ਕੀਮਤ ਦਾ ਪਤਾ ਲੱਗਾ ਤੇ ਬਸ ਫਿਰ ਪਾਬਲੋ ਨੇ ਡਰੱਗ ਵੇਚਣ ਦਾ ਕੰਮ ਸ਼ੁਰੂ ਕਰ ਦਿੱਤਾ। ਫਿਰ ਪਹਿਲੀ ਵਾਰ ਪਾਬਲੋ ਨੇ ਕਬਾੜ ਚੋਂ ਜਹਾਜ਼ ਖਰੀਦਿਆ ਤੇ ਉਸ ਨੂੰ ਠੀਕ ਕਰਕੇ ਉਸ ਦੇ ਟਾਇਰਾਂ 'ਚ ਡਰੱਗ ਭਰ ਕੇ ਮਿਆਮੀ ਤੇ ਅਮਰੀਕਾ ਵਰਗੀਆਂ ਥਾਵਾਂ ਤੇ ਸਮਗਲਿੰਗ ਕਰਨੀ ਸ਼ੁਰੂ ਕਰ ਦਿੱਤੀ। ਇਸ ਤੋਂ ਬਾਅਦ ਪਨਾਮਾ ਜੰਗਲ 'ਚ ਜਹਾਜ਼ ਉਤਰਨ ਦੀ ਜਗ੍ਹਾ ਬਣਾਈ। ਉਸ ਸਮੇਂ ਪੂਰੀ ਦੁਨੀਆ 'ਚ 80% ਡਰੱਗ ਪਾਬਲੋ ਸਪਲਾਈ ਕਰਦਾ ਸੀ ਤੇ ਹਰ ਦਿਨ ਉਹ 70 ਮਿਲੀਅਨ ਡਾਲਰ ਯਾਨੀ ਕਿ 500 ਕਰੋੜ ਰੁਪਏ ਕਮਾਉਂਦਾ ਸੀ। ਇਸ ਕਰਕੇ ਉਸ ਸਮੇਂ ਫੋਰਬਸ ਦੀ ਮੈਗਜ਼ੀਨ ਨੇ ਦੱਸਿਆ ਕਿ ਪਾਬਲੋ ਦੁਨੀਆ ਦਾ ਸੱਤਵਾਂ ਸਭ ਤੋਂ ਅਮੀਰ ਵਿਅਕਤੀ ਏ। ਉਸ ਸਮੇਂ ਪਾਬਲੋ ਦੀ 30 ਬਿਲੀਅਨ ਕਮਾਈ ਦੱਸੀ ਗਈ। ਪਰ ਪਾਬਲੋ ਦੇ ਮੁੰਡੇ ਨੇ ਉਸ ਸਮੇਂ ਮੈਗਜ਼ੀਨ ਵਾਲਿਆਂ ਨੂੰ ਫੋਨ ਕੀਤਾ ਤੇ ਕਿਹਾ ਵੀ ਭਾਈ ਸਾਹਿਬ, ਜਿਹੜੀ ਤੁਸੀਂ ਸਾਡੀ ਕਮਾਈ ਦੱਸੀ ਆ ਕੁੱਲ, ਉਹ ਤਾਂ ਸਾਡੀ ਨੈਟ ਵਰਥ ਦੇ ਲਾਗੇ ਸਾਗੇ ਵੀ ਨਹੀਂ ਆ। ਸੋ ਇਹ ਪਤੰਦਰ ਦੇ ਕਹਿਣ ਦਾ ਮਤਲਬ ਸੀ ਵੀ ਸਾਡੀ ਕਮਾਈ ਬਹੁਤ ਜ਼ਿਆਦਾ ਵਾ। ਤੁਹਾਨੂੰ ਦੱਸ ਦਈਏ ਕਿ ਹਰ ਮਹੀਨੇ ਪਾਬਲੋ 2 ਲੱਖ ਰੁਪਏ ਰਬਰ ਬੈਂਡ ਤੇ ਖਰਚ ਕਰਦਾ ਸੀ ਤਾਂ ਜੋ ਪੈਸਿਆਂ ਦੀ ਗੁੱਟੀ ਬਣਾਈ ਜਾਵੇ। ਪਾਬਲੋ ਤੋਂ ਇੰਨਾ ਜ਼ਿਆਦਾ ਪੈਸਾ ਸੀ ਕਿ ਉਹ ਪੈਸੇ ਗਿਣਦਾ ਨਹੀਂ, ਤੋਲਦਾ ਹੁੰਦਾ ਸੀ ਤੇ ਬੈਂਕਾਂ ਨੇ ਪੈਸੇ ਜਮ੍ਹਾਂ ਕਰਨਾ ਬੰਦ ਕਰ ਦਿੱਤੇ ਸੀ, ਕਿਉਂਕਿ ਪਹਿਲਾਂ ਹੀ ਉਹ ਬਹੁਤ ਸਾਰਾ ਪੈਸਾ ਬੈਂਕਾਂ 'ਚ ਜਮ੍ਹਾਂ ਕਰਵਾ ਚੁੱਕਿਆ ਸੀ। ਪਾਬਲੋ ਦਾ ਇੱਕ ਜਹਾਜ਼ ਡਰੱਗ ਸਪਲਾਈ ਕਰਕੇ 5 ਲੱਖ ਡਾਲਰ ਲੈ ਕੇ ਆਉਂਦਾ ਸੀ ਤੇ ਇਵੇਂ ਦੇ 15 ਜਹਾਜ਼ ਪਾਬਲੋ ਤੋਂ ਸਨ। ਇਸੇ ਕਰਕੇ ਪਾਬਲੋ ਆਪਣੇ ਪੈਸੇ ਹਰ ਜਗ੍ਹਾ ਰੱਖਦਾ ਸੀ। ਪਾਬਲੋ ਆਪਣੇ ਪੈਸੇ ਘਰ ਦੀਆਂ ਛੱਤਾਂ 'ਚ, ਕੰਧਾਂ 'ਚ, ਥੱਲੇ ਗਰਾਊਂਡ 'ਚ ਜਾਂ ਕਹਿ ਲਓ ਵੀ ਕਬਰਾਂ ਵਿੱਚ ਵੀ ਪੈਸੇ ਰੱਖਦਾ ਸੀ। ਕਹਿੰਦੇ ਨੇ ਇੱਕ ਸਾਲ 'ਚ ਉਸ ਦਾ 1 ਬਿਲੀਅਨ ਡਾਲਰ ਤਾਂ ਚੂਹੇ ਹੀ ਖਾ ਜਾਂਦੇ ਸੀ ਜਾਂ ਹੋਰ ਕੁਦਰਤੀ ਆਫਤਾਂ ਕਰਕੇ, ਜਿਵੇਂ ਨਮੀ ਕਰਕੇ ਜਾਂ ਹੋਰ ਪ੍ਰੋਬਲਮਾਂ ਕਰਕੇ ਉਸ ਦਾ ਘੱਟੋ ਘੱਟ 1 ਬਿਲੀਅਨ ਡਾਲਰ ਖਰਾਬ ਹੋ ਜਾਂਦਾ ਸੀ। ਕਹਿੰਦੇ ਨੇ ਅੱਜ ਵੀ ਪਾਬਲੋ ਦੇ ਦੱਬੇ ਹੋਏ ਪੈਸੇ ਲੋਕਾਂ ਨੂੰ ਲੱਭਦੇ ਆ। ਉਸ ਸਮੇਂ ਪਾਬਲੋ ਨੇ 2000 ਦੇ ਲਗਭਗ ਪੁਲਿਸ ਅਫਸਰ ਮਾਰ ਦਿੱਤੇ ਸੀ ਤੇ 300 ਜੱਜ ਮਰਵਾ ਦਿੱਤੇ ਸੀ।
ਤੇ ਹੋਰ ਵੀ ਕਈ ਲੋਕ ਜੋ ਉਸਦੇ ਦੁਸ਼ਮਣ ਸਨ, ਮਰਾ ਦਿੱਤੇ ਸੀ। ਉਹ ਹਰੇਕ ਬੰਦੇ ਨੂੰ ਰਿਸ਼ਵਤ ਨਾਲ ਖਰੀਦਣਾ ਚਾਹੁੰਦਾ ਸੀ ਤੇ ਜੇ ਕੋਈ ਨਹੀਂ ਮੰਨਦਾ ਤਾਂ ਉਸ ਨੂੰ ਮਾਰ ਦਿੰਦਾ ਸੀ। ਇਸੇ ਕਰਕੇ ਜੱਜ ਤੇ ਪੁਲਿਸ ਵਾਲੇ ਉਸ ਤੋਂ ਡਰਦੇ ਸੀ। ਜੇ ਪੁਲਿਸ ਉਸ ਨੂੰ ਕਾਬੂ ਕਰਨ ਤੇ ਇਨਾਮ ਰੱਖਦੀ ਤਾਂ ਉਹ ਕਈ ਗੁਣਾ ਇਨਾਮ ਪੁਲਿਸ ਵਾਲਿਆਂ ਨੂੰ ਮਾਰਨ ਤੇ ਰੱਖ ਦਿੰਦਾ। ਇਸ ਕਰਕੇ ਬੱਚੇ ਤੋਂ ਬੁੱਢੇ ਤੱਕ ਪਾਬਲੋ ਨੂੰ ਸਪੋਰਟ ਕਰਦੇ ਸੀ। ਉਸ ਸਮੇਂ ਪਾਬਲੋ ਨੂੰ ਕਈ ਲੋਕ ਰੋਬਿਨ ਹੁੱਡ ਮੰਨਦੇ ਸੀ, ਕਿਉਂਕਿ ਉਹ ਗਰੀਬਾਂ ਦੀ ਬਹੁਤ ਹੈਲਪ ਕਰਦਾ ਸੀ। ਗਰੀਬਾਂ ਲਈ ਹਸਪੀਟਲਾਂ 'ਚ ਦਾਨ, ਸਕੂਲਾਂ 'ਚ ਦਾਨ, ਗਰਾਊਂਡਾਂ ਬਣਾਉਣ 'ਚ ਦਾਨ ਕਰਦਾ ਸੀ। ਉਸਨੇ ਪੁਲਿਸ ਨੂੰ ਕਿਹਾ ਸੀ ਕਿ ਮੈਂ ਆਪਣੀ ਪਸੰਦ ਦੀ ਜੇਲ੍ਹ 'ਚ ਰਹਾਂਗਾ। ਇਸੇ ਕਰਕੇ ਉਸਨੇ ਆਪਣੀ ਜੇਲ੍ਹ ਬਣਾਈ ਹੋਈ ਸੀ, ਪਰ ਉਹ ਜੇਲ੍ਹ 5 ਸਟਾਰ ਹੋਟਲ ਤੋਂ ਕਿਤੇ ਘੱਟ ਨਹੀਂ ਸੀ। ਉੱਥੇ ਹਰ ਤਰ੍ਹਾਂ ਦੀ ਚੀਜ਼ ਮਿਲਦੀ ਸੀ। ਕਹਿੰਦੇ ਨੇ ਹਰ ਤੀਜੇ ਦਿਨ ਸੋਹਣੀਆਂ ਸੋਹਣੀਆਂ ਕੁੜੀਆਂ ਦੇ ਕੰਟੇਨਰ ਭਰ ਭਰ ਉੱਥੇ ਆਉਂਦੇ ਸੀ ਤੇ ਜੇਲ੍ਹ 'ਚੋਂ ਹੀ ਪਾਬਲੋ ਡਰੱਗ ਦਾ ਵਪਾਰ ਕਰਦਾ ਸੀ। ਫਿਰ ਪੁਲਿਸ ਨੇ ਉਸ ਦੀ ਜੇਲ੍ਹ ਬਦਲਣ ਦਾ ਸੋਚਿਆ, ਪਰ ਇੱਕ ਸੁਰੰਗ ਕੱਢ ਕੇ ਪਾਬਲੋ ਭੱਜ ਗਿਆ ਤੇ ਉਦੋਂ ਉਸ ਦੀ ਫੈਮਿਲੀ ਵੀ ਉਸ ਦੇ ਨਾਲ ਸੀ। ਕਹਿੰਦੇ ਨੇ ਆਪਣੇ ਜਿਸ ਘਰ 'ਚ ਪਾਬਲੋ ਰੁਕਿਆ ਸੀ, ਉੱਥੇ ਬਹੁਤ ਹੀ ਜ਼ਿਆਦਾ ਠੰਡ ਸੀ। ਸੋ ਪਾਬਲੋ ਦੀ ਕੁੜੀ ਨੂੰ ਬਹੁਤ ਜ਼ਿਆਦਾ ਠੰਡ ਲੱਗਦੀ ਪਈ ਸੀ। ਪਾਬਲੋ ਨੇ ਸੋਚਿਆ ਵੀ ਕਿਉਂ ਨਾ ਅੱਗ ਲਾ ਕੇ ਸੇਕੀ ਜਾਵੇ, ਪਰ ਅੱਗ ਬਾਲਣ ਨੂੰ ਕੁਝ ਵੀ ਨਹੀਂ ਸੀ। ਇਸੇ ਕਰਕੇ ਕਹਿੰਦੇ ਆ ਕਿ ਪਾਬਲੋ ਨੇ 15 ਕਰੋੜ ਰੁਪਏ ਨੂੰ ਅੱਗ ਲਾ ਦਿੱਤੀ ਸੀ। ਪਾਬਲੋ ਦੀ ਮੌਤ 2 ਦਸੰਬਰ 1993 ਨੂੰ ਹੋ ਜਾਂਦੀ ਏ। ਕਹਿੰਦੇ ਨੇ ਅਮਰੀਕਾ ਪੁਲਿਸ ਵੱਲੋਂ ਇੱਕ ਆਪਰੇਸ਼ਨ ਚਲਾਇਆ ਗਿਆ ਤੇ ਪਾਬਲੋ ਨੂੰ ਮਾਰ ਦਿੱਤਾ ਗਿਆ, ਪਰ ਪਾਬਲੋ ਦੇ ਪੁੱਤ ਨੇ ਦੱਸਿਆ ਕਿ ਮੇਰੇ ਪਿਓ ਦੀ ਮੌਤ ਪੁਲਿਸ ਦੀ ਗੋਲੀ ਨਾਲ ਨਹੀਂ ਹੋਈ, ਉਹਨਾਂ ਨੇ ਆਪਣੇ ਆਪ ਨੂੰ ਗੋਲੀ ਮਾਰੀ ਹੈ, ਕਿਉਂਕਿ ਪਾਬਲੋ ਨੇ ਆਪਣੇ ਪੁੱਤ ਨੂੰ ਪਹਿਲਾਂ ਹੀ ਦੱਸਿਆ ਹੋਇਆ ਸੀ ਕਿ ਜੇ ਕਿਤੇ ਪੁਲਿਸ ਘੇਰਾ ਪਾ ਲਵੇ ਤਾਂ ਆਪ ਕੰਨ ਦੇ ਅੱਗੇ ਸਿਰ ਦੇ ਉੱਪਰ ਗੋਲੀ ਮਾਰ ਕੇ ਮਰੂੰ। ਤੇ ਕਹਿੰਦੇ ਨੇ ਉੱਥੇ ਹੀ ਗੋਲੀ ਵੱਜੀ ਹੋਈ ਸੀ ਤੇ ਉਹ ਗੋਲੀ ਵੀ ਜੋ ਵੱਜੀ ਹੋਈ ਸੀ, ਉਹ .22 mm ਦੀ ਸੀ ਤੇ ਇਹੀ ਗੋਲੀ ਪਾਬਲੋ ਦੇ ਕੋਲ ਸੀ। ਕਹਿੰਦੇ ਨੇ ਪਾਬਲੋ ਦੇ ਸੰਸਕਾਰ ਤੇ ਹਜ਼ਾਰਾਂ ਹੀ ਦੁਨੀਆ ਇਕੱਠੀ ਹੋਈ ਸੀ। ਸੋ ਆਖਿਰ ਪਾਬਲੋ ਇਸ ਦੁਨੀਆ ਤੋਂ ਚਲਿਆ ਗਿਆ।